ਜਿਹੜੀ ਹੁਣ ਮੁਆਵਜ਼ੇ ਦੀ ਗੱਲ ਆ ਰਹੀ ਜੀ, ਕੀਮਤ ਦੀ ਗੱਲ ਆ ਰਹੀ ਹੈ, ਮੈਂ ਦੇਖ ਰਿਹਾ ਸੀਗਾ ਕਿਸਾਨ ਆਗੂ ਕਹਿ ਰਿਹਾ ਕਿ ਜੀ ਸਾਨੂੰ ਜਿਹੜੀ ਜ਼ਮੀਨ ਦਾ ਮੁਆਵਜ਼ਾ ਸਹੀ ਮਿਲਣਾ ਚਾਹੀਦਾ, ਮਿਲ ਨਹੀਂ ਰਿਹਾ, ਉਦੋਂ ਘੱਟ ਭਾਅ ਦੇ ਉੱਤੇ ਜ਼ਮੀਨਾਂ ਲਈਆਂ ਜਾ ਰਹੀਆਂ, ਧੱਕੇ ਨਾਲ ਲਈਆਂ ਜਾ ਰਹੀਆਂ। ਹੁਣ ਜ਼ਮੀਨਾਂ ਦਾ ਭਾਅ ਤੈਅ ਕਰਨ 'ਚ ਸਾਰੀ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਕੇਂਦਰ ਦੀ ਜ਼ਿੰਮੇਵਾਰੀ ਨਹੀਂ ਹੈ? ਧਾਲੀਵਾਲ ਸਾਹਿਬ।
ਬਿਲਕੁਲ ਨਹੀਂ ਜੀ, ਉਹ ਕਲੈਕਟਰ ਰੇਟ ਜਿਹੜਾ ਉਹਦੇ ਨਾਲ ਵਧਣਾ ਘਟਣਾ ਜ਼ਮੀਨ ਦਾ ਭਾਅ, ਉਹ ਕੇਂਦਰ ਉਹ ਪੰਜਾਬ ਸਰਕਾਰ ਦੇ ਹੱਥ ਹੈ। ਔਰ ਹੁਣੇ ਪੰਜਾਬ ਸਰਕਾਰ ਨੇ ਕਲੈਕਟਰ ਰੇਟ ਵਧਾਏ ਵੀ ਹੈ। ਇਹ ਮੁੱਦੇ ਨੂੰ ਦੇਖਦੇ ਆ ਉਹਨਾਂ ਨੇ ਨਾਲ ਦੀ ਨਾਲ ਵਧਾਏ ਵੀ ਹੈ, ਪਰ ਉਹਦੇ ਤੇ ਕਿਸਾਨ ਸੈਟੀਸਫਾਈਡ ਹਨ ਜਾਂ ਨਹੀਂ ਹਨ, ਇਹ ਜਥੇਬੰਦੀਆਂ ਦੱਸ ਸਕਦੀਆਂ ਜਾਂ ਲੋਕਾਂ ਜਿਹੜੇ ਪ੍ਰੋਟੈਸਟ ਕਰਦੇ। ਪਰ ਇਹ ਸਾਰੀ ਜ਼ਿੰਮੇਵਾਰੀ as per Land Acquisition Act ਇਹ ਪੰਜਾਬ ਸਰਕਾਰ ਦੀ ਹੈ। ਉਹਨਾਂ ਨੇ ਦੇਖਣਾ ਕਿਹੜੀ ਜ਼ਮੀਨ ਕਿੱਥੋਂ ਮਹਿੰਗੀ ਹੈ, ਕਿੰਨਾ ਉਹਦਾ ਕਲੈਕਟਰ ਰੇਟ ਆ, ਉਹਦੇ ਹਿਸਾਬ ਨਾਲ ਫਾਰਮੂਲਾ ਬਣਿਆ ਹੋਇਆ। ਤੇ ਜੇ ਵੱਧ ਘੱਟ ਪੈਸੇ ਮਿਲਦੇ ਆ, ਉਹ ਕਲੈਕਟਰ ਰੇਟ ਦੇ ਹਿਸਾਬ ਨਾਲ ਮਿਲਦੇ ਆ।
ਜੀ।
ਜਿਹਦਾ ਕਿਸੇ ਦਾ ਕਲੈਕਟਰ ਰੇਟ ਘੱਟ ਹੈ ਉਹਨੂੰ ਉਹਦੇ ਹਿਸਾਬ ਨਾਲ, ਜਿਹਦਾ ਵੱਧ ਹੈ ਜਿਹੜੀ ਜ਼ਮੀਨ ਦਾ ਉਹਨੂੰ ਉਹਦੇ ਹਿਸਾਬ ਨਾਲ। ਤਾਂ ਉਹ ਕਲੈਕਟਰ ਰੇਟ ਉਹਨਾਂ ਦੇ ਹੱਥ 'ਚ ਹੈ, ਉਹਨਾਂ ਨੇ ਉਹਦੇ ਮੁਤਾਬਕ ਦੇਣਾ ਦੇਖ ਕੇ ਕਿ ਜੇ ਕਿੰਨਾ ਇਲਾਕੇ ਦਾ ਵੱਧ ਹੈ ਘਟਦਾ, ਉਹਦੇ ਤੇ ਮੁੱਖ ਮੰਤਰੀ ਸਾਹਿਬ ਬੈਠਣ, ਫੈਸਲੇ ਲੈਣ। ਹੁਣ ਮੁੱਖ ਮੰਤਰੀ ਸਾਹਿਬ ਤਾਂ ਬਹਿੰਦੇ ਨਹੀਂ, ਮੁੱਖ ਵਿਰੋਧੀ ਧਿਰ ਉਹਨਾਂ ਨੂੰ ਕਹਿੰਦੀ ਨਹੀਂ, ਅੰਦੋਲਨਕਾਰੀ ਕੀਤੇ ਵੇ ਆ ਸਿੱਧੇ ਦਿੱਲੀ ਵੱਲ ਨੂੰ, ਤਾਂ ਕੰਮ ਚੱਲੀ ਜਾਂਦਾ ਜੀ। ਫਿਰ ਪੰਜਾਬ ਦਾ ਤਾਂ ਰੱਬ ਹੀ ਰਾਖਾ ਨਾ ਫਿਰ ਸਿੱਧੂ ਸਾਹਿਬ, ਪੁੱਛਣ ਵਾਲਾ ਕੋਈ ਹੈ ਹੀ ਨਹੀਂ।
ਆਪਾਂ ਆਪਾਂ ਜਵਾਬ ਲੈਂਦੇ ਹਾਂ ਜੀ। ਕੰਵਰ ਹਰਪ੍ਰੀਤ ਜੀ, ਕੀ ਕਹੋਗੇ ਇਸ ਮੁੱਦੇ ਤੇ? ਕਹਿੰਦੇ ਕਿ ਪੰਜਾਬ ਦੀ ਆਪਾਂ ਗੱਲ ਨਹੀਂ ਕਰਦੇ, ਕੇਂਦਰ ਤੇ ਸਾਰਾ ਨਿਸ਼ਾਨਾ ਸਾਧਿਆ ਹੋਇਆ ਹੈ।
ਇਹਨਾਂ ਦੀ ਮਰਜ਼ੀ ਇਹ ਸੀ ਕਿ ਮੈਂ ਇਹਨਾਂ ਨਾਲ ਰਲ ਕੇ ਪੰਜਾਬ ਸਰਕਾਰ ਦੇ ਉੱਤੇ ਕੱਢ ਕੇ ਤਵਾ ਲਾਵਾਂ ਤਾਂ ਕਿ ਇਹਨਾਂ ਦੀ ਜਿਹੜੀ ਨਲਾਇਕੀ ਹੈ ਉਹ ਕਿਤੇ ਨਾ ਕਿਤੇ ਦਰਕਨਾਰ ਹੋ ਜੇ। ਜੋ ਇਹਨਾਂ ਦਾ ਜੋ ਰਵੱਈਆ ਹੈ ਪੰਜਾਬ ਦੇ ਪ੍ਰਤੀ, ਉਸ ਨੂੰ ਅਣਗੌਲਿਆ ਇਸ ਡਿਬੇਟ ਦੇ ਵਿੱਚ ਕੀਤਾ ਜਾਵੇ, ਜੋ ਮੈਂ ਹੋਣ ਨਹੀਂ ਦੇਣਾ।
ਜੀ।
ਮਸਲਾ ਇਸ ਗੱਲ ਦਾ ਹੈ, ਪੰਜਾਬ ਦੀ ਸਰਕਾਰ ਨਲਾਇਕ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਸ ਗੱਲ ਨੂੰ ਬਾਰ-ਬਾਰ ਪ੍ਰਚਾਰ ਕਰਕੇ ਉਹ ਚੋਂ ਆਪਾਂ ਕੀ ਕੱਢ ਲੈਣਾ? ਅੱਜ ਜਿਹੜੀ ਆਪਾਂ ਡਿਸਕਸ਼ਨ ਕਰ ਰਹੇ ਹਾਂ, ਇਹਦਾ ਕੋਈ ਸਾਰਥਕ ਨਤੀਜਾ ਨਿਕਲਣਾ ਚਾਹੀਦਾ। ਮੇਰੀ ਕੋਸ਼ਿਸ਼ ਇਹ ਹੈ ਕਿ ਇਹਨਾਂ ਨੂੰ ਘੇਰ ਕੇ ਮੁੱਦੇ ਤੇ ਲਿਆਂਦਾ ਜਾਵੇ, ਇਹਨਾਂ ਦੀ ਕੋਸ਼ਿਸ਼ ਹੈ ਕਿ ਮੁੱਦੇ ਨੂੰ ਕਿਸੇ ਨਾ ਕਿਸੇ ਤਰੀਕੇ ਡੀਰੇਲ ਕੀਤਾ ਜਾਵੇ।
ਹੂੰ
ਮਸਲਾ ਇਸ ਗੱਲ ਦਾ, ਆਪਦੀ ਕਿਸੇ ਗਲਤੀ ਦਾ ਕੋਈ ਜਵਾਬ ਨਹੀਂ ਦਿੱਤਾ ਇਹਨਾਂ ਨੇ, ਹੋਰ ਪਚੱਤਰ ਕੰਮ ਗਿਣਾਤੇ, ਜਿਹੜੇ ਕੰਮ ਨੂੰ ਬੰਦ ਕੀਤਾ ਜਾ ਰਿਹਾ ਉਹਦੇ ਬਾਰੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਤੁਸੀਂ ਦੇਖੋ, ਕਿਸੇ ਸਿਆਸੀ ਪਾਰਟੀ ਦਾ ਕੋਈ ਨੁਮਾਇੰਦਾ ਆਪਦੀ ਪਾਰਟੀ ਛੱਡ ਕੇ ਇਹਨਾਂ ਦੀ ਪਾਰਟੀ 'ਚ ਚਲਾ ਜਾਵੇ, ਦਸ ਗਨਮੈਨ ਮੌਕੇ ਤੇ ਉਹਦੇ ਘਰੇ ਪਹੁੰਚ ਜਾਂਦੇ ਆ ਉਹਦੀ ਸੇਫਟੀ ਸਿਕਿਉਰਿਟੀ ਵਾਸਤੇ, ਭਾਵੇਂ ਉਹਨੂੰ ਲੋੜ ਨਾ ਹੋਵੇ। ਤੇ ਮੈਨੂੰ ਦੱਸੋ ਵੀ ਜਿਹੜੇ ਇਹਨਾਂ ਦੇ ਮੁਲਾਜ਼ਮ ਹੈ ਉਹਨਾਂ ਦੀ ਸੇਫਟੀ, ਇਹ ਸਰਕਾਰ ਕੀ ਉਹਨਾਂ ਨੂੰ ਸੇਫਟੀ ਪ੍ਰੋਵਾਈਡ ਨਹੀਂ ਕਰ ਸਕਦੀ ਯਾਰ? ਕਿਆ ਫਾਲਤੂ ਗੱਲਾਂ ਕਰਦੇ ਇੱਥੇ ਬੈਠ ਕੇ? ਜੇ ਉਹਨਾਂ ਨੂੰ ਥ੍ਰੈਟਸ ਨੇ, ਜੇ ਉਹਨਾਂ ਨੂੰ ਕੋਈ ਖਤਰਾ ਹੈ, ਤੇ ਸਰਕਾਰ ਕਾਹਦੇ ਲਈ ਹੈ? ਲਾਅ ਐਂਡ ਆਰਡਰ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹਨਾਂ ਨੂੰ ਸਿਕਿਉਰਿਟੀ ਸੇਫਟੀ ਪ੍ਰੋਵਾਈਡ ਕਰਨ, ਨਾ ਕਿ ਇਹ ਪ੍ਰੋਜੈਕਟ ਹੀ ਬੰਦ ਕਰ ਦੇਣ। ਇਹ ਤਾਂ ਫਾਲਤੂ ਗੱਲਾਂ ਨੇ। ਦੇਖੋ, ਮੇਰੀ ਗੱਲ ਨੂੰ ਸਮਝੋ, ਜੇ ਪੰਜਾਬ ਦੀ ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ ਤੇ ਇਹਦਾ ਮਤਲਬ ਵੀ ਆਪਾਂ ਹੁਣ ਪੰਜਾਬ ਨੂੰ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੋਣੇ ਆ ਉਹ ਰੋਕ ਦਿਆਂਗੇ, ਪੰਜਾਬ ਦਾ ਕੰਮ ਰੋਕ ਦਿਆਂਗੇ, ਇੱਥੇ ਪੰਜਾਬ ਦੇ ਹੱਕ ਮਾਰ ਲਾਂਗੇ। ਇਹ ਤਾਂ ਦੇਖੋ, ਮੈਂ ਬੜੀ ਅਫਸੋਸ ਵਾਲੀ ਗੱਲ ਹੈ ਕਿ ਕਿਵੇਂ ਇੱਥੇ ਪੱਗਾਂ ਬੰਨ੍ਹ ਕੇ ਇਹ ਬੈਠ ਕੇ ਟੀਵੀ ਚੈਨਲਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿਹੜੀ ਪੰਜਾਬ ਦੇ ਸਿੱਖਾਂ ਦੇ ਹੱਕਾਂ ਦੇ ਉੱਤੇ ਦਿਨ ਦਿਹਾੜੇ ਡਾਕਾ ਮਾਰ ਰਹੀ ਹੈ, ਉਹਨਾਂ ਦੀ ਵਕਾਲਤ ਕਰ ਰਹੇ ਨੇ।
ਜੀ
ਮੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੇ ਮੂੰਹ ਨਾਲ ਲੋਕਾਂ ਦੇ ਵਿੱਚ ਵਿਚਰਦੇ ਹੋਣਗੇ, ਆਪਣੇ ਪਰਿਵਾਰਾਂ 'ਚ ਜਾ ਕੇ ਕਿੱਦਾਂ ਗੱਲ ਕਰਦੇ ਹੋਣਗੇ, ਕਿਸ ਤਰੀਕੇ ਨਾਲ ਇਹ
ਵਾਹ ਵਾਹ ਵਾਹ।
ਆਪਾਂ ਆਪਾਂ ਜਵਾਬ ਲੈ ਲਈਏ।
ਮਤਲਬ ਸ਼ਰਮ ਆਉਣੀ ਚਾਹੀਦੀ ਹੈ ਯਾਰ। ਬੜੀ ਹੈਰਾਨੀ ਹੁੰਦੀ ਹੈ ਕਿ ਕਿਉਂ ਇਦਾਂ ਦੇ ਕੰਮ ਕਰ ਰਹੇ ਨੇ ਔਰ ਜਿਹਦੇ ਨਾਲ ਆਪਣੇ ਆਪ ਨੂੰ ਜਵਾਬ ਦੇਣਾ ਔਖਾ ਹੋ ਜੇ।